ਮੇਰਾ ਨਾਮ ਸਰਦਾਰ ਜਲੰਧਰ ਸਿੰਘ, ਸੁਪੁੱਤਰ ਸਰਦਾਰ ਕਰਮ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਪ੍ਰਧਾਨ, ਸ਼ੁਤਰਾਣਾ ਅੱਡਾ।
ਅਸੀਂ ਤੁਹਾਨੂੰ ਅੱਜ ਤੋਂ ਤਕਰੀਬਨ ਅੱਠ ਨੌਂ ਮਹੀਨੇ ਪਹਿਲਾਂ ਪੰਜਾਹ ਦਿਨ ਦਾ ਬਾਡੀ ਸਰਵਿਸ ਪੈਕ ਦੇ ਕੇ ਗਏ ਸੀ।
ਹਾਂਜੀ।
ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਮੇਰੇ ਜੀ ਚੂਕਣੇ 'ਚ ਪੀੜ ਨਿਕਲਦੀ ਸੀ ਅਤੇ ਥੱਲੇ ਪੈਰ ਵੱਲ ਨੂੰ ਜਾਂਦੀ ਸੀ।
ਠੀਕ ਹੈ ਜੀ।
ਉਹ ਹੁਣ ਮੈਂ ਠੀਕ ਆ।
ਠੀਕ ਹੈ।
ਹਾਂਜੀ।
ਹੋਰ ਉਸ ਤੋਂ ਪਹਿਲਾਂ ਤੁਹਾਨੂੰ ਕੋਈ ਦਿੱਕਤ ਸੀ?
ਪਹਿਲਾਂ ਹੋਰ ਮੈਨੂੰ ਜਾਂ ਪੈਰਾਂ 'ਚੋਂ ਸੇਕ ਨਿਕਲਦਾ ਸੀ, ਉਹ ਵੀ ਮੈਂ ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅਤੇ ਸਰੀਰਕ ਕਮਜ਼ੋਰੀ ਕੋਈ ਮਹਿਸੂਸ ਕਰਦੇ ਸੀ?
ਨਾ, ਪਹਿਲਾਂ ਨਹੀਂ, ਹੁਣ ਐਨ ਬਿਲਕੁਲ ਤੰਦਰੁਸਤ ਹੈ ਸਰੀਰ ਮੇਰਾ।
ਪਹਿਲਾਂ ਮਹਿਸੂਸ ਕਰਦੇ ਸੀ।
ਹਾਂਜੀ।
ਅਤੇ ਬਾਡੀ ਸਰਵਿਸ ਤੋਂ ਬਾਅਦ ਅੱਜ ਤੁਹਾਨੂੰ ਜਿਹੜੇ ਤਕਰੀਬਨ ਨੌਂ ਮਹੀਨੇ ਹੋ ਚੱਲੇ, ਅੱਠ ਨੌਂ ਮਹੀਨੇ ਹੋ ਗਏ ਬਾਡੀ ਸਰਵਿਸ ਪੈਕ ਲਏ ਨੂੰ, ਤਾਂ ਹੁਣ ਉਸ ਤੋਂ ਬਾਅਦ ਅੱਜ ਤੱਕ ਤੁਸੀਂ ਕੀ ਮਹਿਸੂਸ ਕੀਤਾ ਉਹਦੇ ਬਾਰੇ?
ਹਾਂਜੀ। ਮੈਂ ਤਾਂ ਵੇਖੀ ਤਾਂ ਜੀ, ਮੇਰਾ ਸਰੀਰ ਬਹੁਤ ਤੰਦਰੁਸਤ ਆ, ਬਹੁਤ ਵਧੀਆ, ਬਿਲਕੁਲ ਕੋਈ ਵੀ ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਜੀਅ ਕਰਦਾ ਵੀ ਮੈਂ ਛਾਲਾਂ ਮਾਰਾਂ ਅਤੇ ਭੱਜਾਂ, ਮੈਨੂੰ ਕੋਈ ਵੀ ਮਾੜੀ ਮੋਟੀ ਵੀ ਦਿੱਕਤ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਅਤੇ ਮੇਰੀ ਪੀੜ ਅੱਗੇ ਮੈਂ ਥੋੜ੍ਹਾ ਬਹੁਤਾ ਵੀ ਚੱਲ ਕੇ ਗੱਡੀ 'ਤੇ ਬਹਿੰਦਾ ਹਾਂ ਜਾਂ ਮੈਂ ਬੈਠਾ ਰਹਿੰਦਾ, ਮੇਰੇ ਚੂਕਣੇ 'ਚੋਂ ਪੀੜ ਨਿਕਲਦੀ ਸੀ ਅਤੇ ਮੈਂ ਜਿੰਨਾ ਚਿਰ ਉੱਠ ਕੇ ਤੁਰ ਨਹੀਂ ਸਾਂ ਲੈਂਦਾ, ਉਨਾ ਚਿਰ ਪੀੜ ਨਹੀਂ ਸੀ ਹਟਦੀ, ਬਹਿ ਨਹੀਂ ਸਾਂ ਸਕਦਾ।
ਠੀਕ ਹੈ ਜੀ।
ਹੁਣ ਉਸ ਤੋਂ ਬਾਅਦ ਮੈਂ ਪਟਿਆਲੇ ਵੀ ਜਾਂਦਾ ਅਤੇ ਆਹ ਥੋੜ੍ਹੇ ਦਿਨ ਹੋ ਗਏ ਮੈਂ ਫਤਿਹਾਬਾਦ ਵੀ ਗਿਆ, ਗੱਡੀ ਲੈ ਕੇ ਆਪ ਗਿਆ ਖੁਦ, ਅਤੇ ਮੈਨੂੰ ਕੋਈ ਤਕਲੀਫ ਨਹੀਂ ਹੋਈ, ਮੇਰਾ ਆਉਣ ਜਾਣ ਦੇ ਵਿੱਚ ਸਹੀ ਰਿਹਾ ਮੈਂ, ਬਿਲਕੁਲ ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅਤੇ ਕਈ ਲੋਕ ਮਹਿਸੂਸ ਕਰਦੇ ਆ ਵੀ ਹਾਂਜੀ ਕਿਤੇ ਇਹ ਨਸ਼ਾ ਤਾਂ ਨਹੀਂ ਇਹਦੇ ਵਿੱਚ ਜਾਂ ਕੋਈ ਚੀਜ਼ ਹੈ, ਵੀ ਤੁਸੀਂ ਨੌਂ ਮਹੀਨੇ ਹੋ ਗਏ ਤੁਹਾਨੂੰ ਛੱਡਿਆ ਨੂੰ, ਅੱਠ ਮਹੀਨੇ ਹੋ ਗਏ ਤਕਰੀਬਨ ਤੁਹਾਨੂੰ ਛੱਡਿਆ ਨੂੰ ਬਾਡੀ ਸਰਵਿਸ ਪੈਕ, ਕੀ ਉਸ ਤੋਂ ਬਾਅਦ ਤੁਹਾਨੂੰ ਕੋਈ ਮਹਿਸੂਸ ਹੋਇਆ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਹੈ?
ਹਾਂਜੀ। ਇਹਦੇ ਵਿੱਚ ਕੋਈ ਨਸ਼ੇ ਵਾਲੀ ਗੱਲ ਨਹੀਂ, ਇਹ ਤਾਂ ਜੂਸ ਨੇ, ਅਰਕ ਕੱਢੇ ਹੋਏ ਨੇ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ। ਇਹਨਾਂ ਦੇ ਕੋਈ ਵੀ ਨਸ਼ੇ ਵਾਲੀ ਕੋਈ ਗੱਲਬਾਤ ਨਹੀਂ ਹੈਗੀ।
ਠੀਕ ਹੈ। ਠੀਕ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਬਿਲਕੁਲ ਸਹੀ ਹੋ?
ਬਿਲਕੁਲ ਤੰਦਰੁਸਤ ਆ।
ਅਤੇ ਬਹੁਤ ਸਾਰੇ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਦੇ ਉੱਤੇ, ਤਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਮੈਂ ਤਾਂ ਇਹੀ ਮੈਸੇਜ ਦੇਣਾ ਵੀ ਇਹ ਬਹੁਤ ਚੰਗੀ ਚੀਜ਼ ਹੈ, ਜੂਸ ਨੇ, ਇਹ ਆਪਾਂ ਨੂੰ ਪੀਣੇ, ਤੰਦਰੁਸਤ ਨੂੰ ਵੀ ਪੀਣੇ ਚਾਹੀਦੇ ਆ ਅਤੇ ਇਹ ਪੀਓ।
ਠੀਕ ਹੈ ਜੀ।
ਜੇ ਆਪਾਂ ਦੁੱਖ ਤਕਲੀਫ ਲੱਗੇ ਤੋਂ ਵੀ, ਜਿਵੇਂ ਅੱਜ ਕੱਲ੍ਹ ਸਾਰੇ ਦਵਾਈਆਂ ਲੈਂਦੇ ਫਿਰਦੇ ਆ, ਅਤੇ ਆਪਾਂ ਬਾਅਦ 'ਚ ਪੀਣੇ ਆ, ਅਤੇ ਇਹਦੇ ਨਾਲੋਂ ਪਹਿਲਾਂ ਹੀ ਪੀ ਲਈਏ ਆਪਾਂ।
ਹਾਂਜੀ।
ਇਹਦਾ ਕੋਈ ਜ਼ਿਆਦਾ ਖਰਚਾ ਨਹੀਂ, ਥੋੜ੍ਹਾ ਨੋਰਮਲ ਹੀ ਖਰਚਾ।
ਠੀਕ ਹੈ। ਠੀਕ ਹੈ ਜੀ।
ਇਹ ਵਧੀਆ ਜੇ ਲੈ ਲਓ, ਸਭ ਤੋਂ ਚੰਗੀ ਚੀਜ਼ ਹੈ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।